ਕਿਉਂਕਿ ਕਹਿੰਦੇ ਆ ਜਿਹੜਾ ਜੜ੍ਹ ਤੋਂ ਜੁੜਿਆ ਨਾ, ਤੇ ਪਬਲਿਕ ਤੇ ਲੋਕੀ ਵੀ ਉਹਨੂੰ ਹੀ ਪਸੰਦ ਕਰਦੇ ਆ। ਮਜ਼ਾ ਤਾਂ ਹੈ ਜੇ ਬੰਦਾ ਗਰਾਊਂਡ ਲੈਵਲ ਤੇ ਲੋਕਾਂ ਨਾਲ ਜੁੜਿਆ, ਲੋਕਾਂ ਦੇ ਵਿੱਚ ਵਿਚਰਦਾ, ਉਹਨਾਂ ਦੇ ਸੁੱਖਾਂ ਦੁੱਖਾਂ ਵਿੱਚ ਵਿਚਰਦਾ, ਤਾਂ ਤੁਹਾਡੀ ਪਹਿਚਾਣ ਹੈ। ਅਹੁਦੇ ਵੀ ਤਾਂ ਹੀ ਚੰਗੇ ਲੱਗਦੇ ਆ ਜੇ ਅਹੁਦੇਦਾਰਾਂ ਨੂੰ ਦੁਨੀਆ ਪਿਆਰ ਕਰਨ ਵਾਲੀ ਹੈਗੀ ਹੈ।
ਅਸ਼ੋਕ ਪ੍ਰੈਸ਼ਰ ਪੱਪੀ ਜੀ ਦੀ, ਜਿਨ੍ਹਾਂ ਨੂੰ ਹੁਣ ਮੌਜੂਦਾ ਐਮਐਲਏ ਉਹ ਰਹਿ ਚੁੱਕੇ ਸੀ ਤੇ ਹੁਣ ਉਹਨਾਂ ਨੂੰ ਐਮਪੀ ਦੀ ਟਿਕਟ ਮਿਲੀ ਆ, ਉਹਨਾਂ ਵੱਲੋਂ ਤੁਸੀਂ ਕੀ ਕਹਿਣਾ ਚਾਹੋਗੇ?
ਮੇਰੇ ਤਾਂ ਹਲਕੇ 'ਚ ਹੀ ਨੇ, ਮੇਰੇ ਸਤਿਕਾਰਯੋਗ ਨੇ, ਬੜਾ ਅੱਛਾ ਮੇਰਾ ਉਹਨਾਂ ਨਾਲ ਸੰਬੰਧ ਹੈ। ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਜਿੱਤ ਹਾਰ ਜਾਂ ਉਹ ਤਾਂ ਦੇਖੋ, ਦੋ ਕੈਂਡੀਡੇਟ ਤਾਂ ਹਜੇ ਆਣੇ ਆ, ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਦਾ।
ਤੁਹਾਨੂੰ ਵੀ ਮਤਲਬ ਰਿਜ਼ਲਟ ਦੀ ਪੂਰੀ ਪੂਰੀ ਵੇਟ ਆ?
ਪੂਰੀ ਵੇਟ ਹੈ ਜੀ। ਅਕਾਲੀ ਦਲ ਦੇ ਸਿਪਾਹੀ ਆ ਤੇ ਅਕਾਲੀ ਦਲ ਲਈ ਖੜ੍ਹੇ ਆ, ਜਿੱਥੇ ਪ੍ਰਧਾਨ ਸਾਹਿਬ ਹੁਕਮ ਲਾਣਗੇ ਡ- ਡਟ ਕੇ ਖੜ੍ਹੇ ਆ।
ਸੂਤਰਾਂ ਤੋਂ ਮਤਲਬ ਕਿਹਾ ਵੀ ਜਾਂਦਾ ਆ ਕਿ ਭਾਰਤ ਭੂਸ਼ਣ ਜੀ ਹੀ ਆਉਣਗੇ ਕਾਂਗਰਸ ਵੱਲੋਂ, ਜੋ ਕਿ ਲੋਕਾਂ ਦੀ ਮੰਗ ਹੈ। ਪਹਿਲਾਂ ਭਰਾਵਾਂ ਵਾਲਾ ਪਿਆਰ ਸੀ, ਲੋਕਾਂ ਨੂੰ ਉਹ ਕਹਿੰਦੇ ਸੀ ਕਿ ਰਵਨੀਤ ਬਿੱਟੂ ਮੇਰਾ ਮੋਢਾ ਹੈ ਜਾਂ ਭਾਰਤ ਭੂਸ਼ਣ ਜੀ ਮੇਰਾ ਦੂਜਾ ਮੋਢਾ ਨੇ, ਤੇ ਉਸ ਵਿੱਚ ਕੀ ਮੁੱਠਭੇੜ ਦੇਖਣ ਨੂੰ ਮਿਲੂਗੀ?
ਬਾਕੀ ਰਹੀ ਗੱਲ ਪੁਰਾਣੇ ਭਰਾਵਾਂ ਵਾਲੀ, ਮੈਡਮ ਇਹ ਰਾਜਨੀਤੀ ਹੈ। ਪਹਿਲੀ ਗੱਲ ਤਾਂ ਆਸ਼ੂ ਜੀ ਦੀ ਟਿਕਟ ਨਹੀਂ ਕਲੀਅਰ ਹੋਈ। ਬਿੱਟੂ ਜੀ ਨੂੰ ਤਾਂ ਮੈਨੂੰ ਲੱਗਦਾ ਪੂਰੀ ਬੀਜੇਪੀ ਨੇ ਨਹੀਂ ਵੋਟ ਪਾਣੀ, ਬਾਕੀ ਤਾਂ ਛੱਡ ਹੀ ਦਿਓ। ਪਿੱਛੇ ਜਿਹੇ ਵੀ ਇੱਕ ਫੇਸਬੁੱਕ ਤੇ ਪੋਸਟ ਪਾਈ ਸੀ ਵੀ ਐਤਕੀ ਪੰਜਾਬੀ ਇਮਾਨਦਾਰਾਂ ਦਾ ਸਾਥ ਦੇਣਗੇ ਜਾਂ ਦਲ ਬਦਲੂਆਂ ਜਾਂ ਗੱਦਾਰਾਂ ਦਾ। ਔਰ ਜਿਹਦਾ ਰਿਜ਼ਲਟ ਵੀ ਤੁਸੀਂ ਚਾਰ ਜੂਨ ਨੂੰ ਦੇਖੋਗੇ, ਜਦੋਂ ਵੱਧ ਤੋਂ ਵੱਧ ਪੰਜਾਬ ਚੋਂ ਅਕਾਲੀ ਸ਼੍ਰੋਮਣੀ ਅਕਾਲੀ ਦਲ ਦੇ ਮੈਂ ਐਮਪੀ ਬਣ ਕੇ ਪਾਰਲੀਮੈਂਟ 'ਚ ਜਾਣਗੇ।
ਤੇ ਜੇ ਕਾਂਗਰਸ ਵੱਲੋਂ ਲੋ- ਉਹਨਾਂ ਨੂੰ ਇੰਨਾ ਪਿਆਰ ਮਿਲਿਆ ਸੀ ਲੋਕਾਂ ਨੂੰ, ਤੇ ਹੁਣ ਬੀਜੇਪੀ 'ਚ ਕਿਉਂ ਨਹੀਂ ਮਿਲੂਗਾ?
ਪਕੜ ਉਹਨੂੰ ਕਹਿੰਦੇ ਆ ਵੀ ਇੱਕ ਐਮਪੀ ਮੌਜੂਦਾ ਜਾਂ ਆਪਣਾ ਕੀ ਕਹਿੰਦੇ ਆ ਪੂਰਵ ਸਾਬਕਾ ਐਮਐਲਏ ਨਾਲ ਲੈ ਕੇ ਗਿਆ, ਉਹ ਤਾਂ ਉਲਟਾ ਸ਼ੁਕਰ ਮਨਾਉਂਦੇ ਪਏ ਆ। ਅੰਦਰੋਂ ਤਾਂ ਇਹ ਰਿਪੋਰਟ ਹੈ ਕਾ ਇਹ ਤਾਂ ਭੱਜ ਗਏ, ਕਾਂਗਰਸ ਖੁਦ ਹੀ ਇਹਨਾਂ ਦੀ ਟਿਕਟ ਕੱਟ ਰਹੀ ਸੀ, ਜੋ ਸਾਨੂੰ ਰਿਪੋਰਟਸ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਸਾਕਸ਼ੀ ਸਵਾਗਤ ਕਰਦੀ ਹਾਂ ਤੁਹਾਡੇ ਆਪਣੇ channel on duty Punjab live ਤੇ। ਅੱਜ ਅਸੀਂ ਆਏ ਸੀ ਅਕਾਲੀ ਦਲ ਦੇ ਨਿਊ ਨੈਸ਼ਨਲ ਵਾਈਸ ਪ੍ਰੈਜ਼ੀਡੈਂਟ ਜੀ ਨੂੰ ਮਿਲਣ। ਪਹਿਲਾਂ ਤਾਂ ਅਸੀਂ ਉਹਨਾਂ ਨੂੰ ਬਹੁਤ ਜ਼ਿਆਦਾ ਮੁਬਾਰਕਬਾਦ ਦੇਵਾਂਗੇ ਤੇ ਆਓ ਮਿਲਵਾਉਂਦੇ ਹਾਂ ਤੇ ਤੁਹਾਨੂੰ ਵੀ ਤੁਹਾਡੇ ਨਾਲ ਵੀ ਉਹਨਾਂ ਦਾ ਚਿਹਰਾ ਰੂਬਰੂ ਕਰਵਾਉਂਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ ਜੀ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ।
Thank you ਜੀ। ਮੈਂ ਕਵਲਜੀਤ ਸਿੰਘ, ਸੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਹਾਈ ਕਮਾਂਡ ਨੇ, ਸ਼੍ਰੋਮਣੀ ਅਕਾਲੀ ਦਲ ਦੇ ਸਤਿਕਾਰਯੋਗ ਪ੍ਰਧਾਨ ਸਾਹਿਬ ਸਾਡੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ, ਬਿਕਰਮਜੀਤ ਸਿੰਘ ਮਜੀਠੀਆ ਤੇ ਸੁੱਚੀ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮੈਨੂੰ ਇੱਕ ਸਧਾਰਨ ਦੇ ਪਰਿਵਾਰ ਦੇ ਬੱਚਾ ਵਾਂ ਮੈਂ, ਜਿਹਨੂੰ ਇੰਨੇ ਵਧੀਆ ਅਹੁਦੇ ਨਾਲ ਨਵਾਜਿਆ। ਸਿਰਫ ਮੇਰੀ ਮਿਹਨਤ ਦੇਖਦੇ ਹੋਏ ਮੈਨੂੰ ਬਾਦਲ ਸਾਹਿਬ ਨੇ ਅੱਜ ਤੋਂ ਚਾਰ ਦਿਨ ਪਹਿਲਾਂ ਕੌਮੀ ਮੀਤ ਪ੍ਰਧਾਨ ਯੂਥ ਅਕਾਲੀ ਦਲ ਬਾਦਲ ਦਾ ਲਗਾਇਆ।
ਓਕੇ, ਤੇ ਜਿਵੇਂ ਕਿ ਹੁਣ ਤੁਸੀਂ ਨੈਸ਼ਨਲ ਵਾਈਸ ਪ੍ਰੈਜ਼ੀਡੈਂਟ ਬਣ ਗਏ ਹੋ ਤੇ ਲਾਈਕ ਕਿੱਦਾਂ ਦਾ ਫੀਲ ਹੋ ਰਿਹਾ ਜਾਂ ਕੀ ਖੁਸ਼ੀ ਮਿਲ ਰਹੀ ਆ?
ਖੁਸ਼ੀ ਦੇਖੋ, ਮਿਹਨਤ ਨਾਲ ਬੰਦਾ ਅੱਗੇ ਵੱਧਦਾ, ਪਰ ਖੁਸ਼ੀ ਇਸੀ ਚੀਜ਼ ਦੀ ਹੈ, ਇੱਕ ਨੈਸ਼ਨਲ ਵਾਈਸ ਪ੍ਰੈਜ਼ੀਡੈਂਟ ਬਣ ਕੇ, ਕੌਮੀ ਮੀਤ ਪ੍ਰਧਾਨ ਬਣ ਕੇ ਨਹੀਂ, ਅੱਜ ਵੀ ਇੱਕ ਵਰਕਰ ਬਣ ਕੇ ਕੰਮ ਕਰਨਾ, ਕਿਉਂਕਿ ਕਹਿੰਦੇ ਆ ਜਿਹੜਾ ਜੜ੍ਹ ਤੋਂ ਜੁੜਿਆ ਨਾ ਤੇ ਪਬਲਿਕ ਤੇ ਲੋਕੀ ਵੀ ਉਹਨੂੰ ਹੀ ਪਸੰਦ ਕਰਦੇ ਆ। ਇਹ ਹਵਾ 'ਚ ਆਇਆ ਕਿ ਮੇਰੇ ਕੋਲ ਆਹ ਅਹੁਦਾ ਆ ਗਿਆ, ਉਹ ਆ ਗਿਆ, ਉਹ ਹਵਾ 'ਚ ਹੀ ਰਹਿ ਜਾਂਦੇ ਬੰਦੇ। ਫਿਰ ਮਜ਼ਾ ਤਾਂ ਹੈ ਜੇ ਬੰਦਾ ਗਰਾਊਂਡ ਲੈਵਲ 'ਤੇ ਲੋਕਾਂ ਨਾਲ ਜੁੜਿਆ, ਲੋਕਾਂ ਦੇ ਵਿੱਚ ਵਿਚਰਦਾ, ਉਹਨਾਂ ਦੇ ਸੁੱਖਾਂ ਦੁੱਖਾਂ ਵਿੱਚ ਵਿਚਰਦਾ, ਤਾਂ ਤੁਹਾਡੀ ਪਹਿਚਾਣ ਹੈ। ਅਹੁਦੇ ਵੀ ਤਾਂ ਹੀ ਚੰਗੇ ਲੱਗਦੇ ਆ ਜੇ ਅਹੁਦੇਦਾਰਾਂ ਨੂੰ ਦੁਨੀਆ ਪਿਆਰ ਕਰਨ ਵਾਲੀ ਹੈਗੀ ਹੈ, ਨਹੀਂ ਤਾਂ ਕਈ ਇੱਥੇ ਅਹੁਦੇਦਾਰ ਐਸੇ ਤੁਰੇ ਫਿਰਦੇ ਆ, ਨਾਮ ਦੇ ਹੀ ਪ੍ਰਧਾਨ ਤੇ ਉਹਨੇ ਪੁੱਛਦਾ ਕੋਈ ਨਹੀਂ।
ਤੇ ਸਰ, ਹੁਣ ਆਪਾਂ ਗੱਲ ਕਰਾਂਗੇ, ਜਿੱਦਾਂ ਕਿ ਤੁਹਾਨੂੰ ਵੀ ਪਤਾ ਹੋਊਗਾ, ਜਿਹੜੇ ਆਪਣੇ ਮੌਜੂਦਾ ਐਮ ਐਲ ਏ ਸੀ ਪੰਜਾਬ ਦੇ, ਹੁਣ ਉਹਨਾਂ ਨੂੰ ਐਮ ਪੀ ਦੀ ਟਿਕਟ ਮਿਲ ਗਈ ਹੈ। ਗੱਲਾਂ ਤਾਂ ਤੁਹਾਨੂੰ ਪਤਾ ਤਾਂ ਲੱਗ ਹੀ ਗਿਆ ਹੋਊਗਾ ਐਮ ਐਲ ਏ ਦੇ ਨਾਮ ਤੋਂ ਮੈਂ ਕਿੰਨਾ ਦਾ ਨਾਮ ਗੱਲ ਕਰ ਰਹੀ ਹਾਂ। ਵੈਸੇ ਮੈਂ ਦੱਸ ਵੀ ਦਿੰਦੀ ਹਾਂ, ਆਪਾਂ ਗੱਲ ਕਰ ਰਹੇ ਹਾਂ ਅਸ਼ੋਕ ਪ੍ਰੈਸ਼ਰ ਪੱਪੀ ਜੀ ਦੀ, ਜਿਨ੍ਹਾਂ ਨੂੰ ਹੁਣ ਮੌਜੂਦਾ ਐਮ ਐਲ ਏ ਉਹ ਰਹਿ ਚੁੱਕੇ ਸੀ ਤੇ ਹੁਣ ਉਹਨਾਂ ਨੂੰ ਐਮ ਪੀ ਦੀ ਟਿਕਟ ਮਿਲੀ ਆ। ਉਹਨਾਂ ਵੱਲੋਂ ਤੁਸੀਂ ਕੀ ਕਹਿਣਾ ਚਾਹੋਗੇ?
ਉਹਨਾਂ ਲਈ ਸਭ ਤੋਂ ਪਹਿਲਾਂ ਤਾਂ ਵਧਾਈ, ਮੇਰੇ ਤਾਂ ਹਲਕੇ 'ਚ ਹੀ ਨੇ, ਮੇਰੇ ਸਤਿਕਾਰਯੋਗ ਨੇ, ਬੜਾ ਅੱਛਾ ਮੇਰਾ ਉਹਨਾਂ ਨਾਲ ਸੰਬੰਧ ਹੈ। ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਬਾਕੀ ਰਹੀ ਗੱਲ ਮੈਡਮ ਹੁਣ ਜਿੱਤ ਹਾਰ ਜਾਂ ਉਹ ਤਾਂ ਦੇਖੋ ਦੋ ਕੈਂਡੀਡੇਟ ਤਾਂ ਹਜੇ ਆਉਣੇ ਆ, ਸ਼੍ਰੋਮਣੀ ਅਕਾਲੀ ਦਲ ਅਤੇ ਕਾਂਗਰਸ ਦਾ, ਅਤੇ ਬਾਕੀ ਦੇਖੋ ਦੋ ਸਾਲ 'ਚ ਉਹਨਾਂ ਨੇ ਕੰਮ ਕੀ ਕੀਤੇ ਹੈ ਕੀ ਨਹੀਂ, ਇਹ ਹੁਣ ਪਬਲਿਕ ਡਿਸਾਈਡ ਕਰੂਗੀ ਜਦੋਂ ਚਾਰ ਜੂਨ ਨੂੰ ਰਿਜ਼ਲਟ ਆਊਗਾ ਵੀ ਕਿੱਥੇ ਖੜ੍ਹੇ ਆ।
ਹਾਂਜੀ ਹਾਂਜੀ ਚਲੋ, ਤੇ ਤੁਹਾਨੂੰ ਵੀ ਮਤਲਬ ਰਿਜ਼ਲਟ ਦੀ ਪੂਰੀ ਪੂਰੀ ਵੇਟ ਆ?
ਪੂਰੀ ਵੇਟ ਹੈ ਜੀ, ਅਸੀਂ ਤਾਂ ਅਕਾਲੀ ਦਲ ਦੇ ਸਿਪਾਹੀ ਹਾਂ ਅਤੇ ਅਕਾਲੀ ਦਲ ਲਈ ਖੜ੍ਹੇ ਹਾਂ, ਜਿੱਥੇ ਪ੍ਰਧਾਨ ਸਾਹਿਬ ਹੁਕਮ ਲਾਉਣਗੇ ਡ ਡਟ ਕੇ ਖੜ੍ਹੇ ਹਾਂ।
ਤੇ ਹਾਂਜੀ, ਤੇ ਜਿਵੇਂ ਕਿ ਹੁਣ ਗੱਲ ਕਰੀਏ, ਚਲੋ ਐਮ ਪੀ ਵੱਲੋਂ ਅਸ਼ੋਕ ਪੱਪੀ ਪ੍ਰੈਸ਼ਰ ਜੀ ਤਾਂ ਗਰਾਊਂਡ 'ਚ ਉਹਨਾਂ ਨੇ ਤਾਂ ਛਾਲ ਮਾਰ ਦਿੱਤੀ ਆ, ਤੇ ਹੁਣ ਜੇ ਆਪਾਂ ਗੱਲ ਕਰੀਏ ਬੀਜੇਪੀ ਤੇ ਕਾਂਗਰਸ ਦੀ, ਜਿਵੇਂ ਕਿ ਹੁਣ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਬੀਜੇਪੀ 'ਚ ਰਵਨੀਤ ਸਿੰਘ ਬਿੱਟੂ ਜੀ ਆ ਗਏ ਨੇ ਤੇ ਦੂਜੇ ਧਿਰ ਤੋਂ ਕਾਂਗਰਸ ਵੱਲੋਂ ਸੂਤਰਾਂ ਤੋਂ ਮਤਲਬ ਕਿਹਾ ਵੀ ਜਾਂਦਾ ਆ ਕਿ ਭਾਰਤ ਭੂਸ਼ਣ ਜੀ ਹੀ ਆਉਣਗੇ ਕਾਂਗਰਸ ਵੱਲੋਂ, ਜੋ ਕਿ ਲੋਕਾਂ ਦੀ ਮੰਗ ਹੈ। ਤੇ ਜੇ ਬਾਈ ਚਾਂਸ ਉਹ ਆ ਜਾਂਦੇ ਨੇ ਤੇ ਰਵਨੀਤ ਸਿੰਘ ਬਿੱਟੂ ਜੀ ਤੇ ਭਾਰਤ ਭੂਸ਼ਣ ਜੀ 'ਚ ਇੱਦਾਂ ਦਾ ਕੀ ਦੇਖਣ ਨੂੰ ਮਿਲੇਗਾ? ਮੁੱਠਭੇੜ ਦੇਖਣ ਨੂੰ ਮਿਲੇਗੀ ਜਾਂ ਦੁਬਾਰਾ ਉਹੀ ਜੋ ਉਹਨਾਂ ਦਾ ਪਹਿਲਾਂ ਭਰਾਵਾਂ ਵਾਲਾ ਪਿਆਰ ਸੀ, ਲੋਕਾਂ ਨੂੰ ਉਹ ਕਹਿੰਦੇ ਸੀ ਕਿ ਰਵਨੀਤ ਬਿੱਟੂ ਮੇਰਾ ਮੋਢਾ ਹੈ ਜਾਂ ਭਾਰਤ ਭੂਸ਼ਣ ਜੀ ਮੇਰਾ ਦੂਜਾ ਮੋਢਾ ਨੇ, ਤੇ ਉਸ ਵਿੱਚ ਕੀ ਮੁੱਠਭੇੜ ਦੇਖਣ ਨੂੰ ਮਿਲੂਗੀ?
ਭਾਈਚਾਰਾ ਨਿਭਾਉਣਗੇ ਤਾਂ ਫਿਰ ਇੱਕ ਨੂੰ ਤਾਂ ਹਾਰਨਾ ਹੀ ਪੈਣਾ, ਦੋ ਤਾਂ ਜਿੱਤਣੇ ਨਹੀਂ।
ਹਾਂਜੀ
ਇਤਿਹਾਸ 'ਚ ਕੋਈ ਨਵਾਂ ਤਾਂ ਰਿਜ਼ਲਟ ਆਉਣਾ ਨਹੀਂ ਵੀ ਲੁਧਿਆਣੇ ਤੋਂ ਦੋ ਐਮ ਪੀ।
ਹਾਂਜੀ
ਬਾਕੀ ਰਹੀ ਗੱਲ ਪੁਰਾਣੇ ਭਰਾਵਾਂ ਵਾਲੀ, ਮੈਡਮ ਇਹ ਰਾਜਨੀਤੀ ਹੈ।
ਹਾਂਜੀ
ਪਹਿਲੀ ਗੱਲ ਤਾਂ ਆਸ਼ੂ ਜੀ ਦੀ ਟਿਕਟ ਨਹੀਂ ਕਲੀਅਰ ਹੋਈ, ਕਾਂਗਰਸ ਕਿਹਨੂੰ ਦਿੰਦੀ ਹੈ, ਹੈ ਨਾ?
ਹਾਂਜੀ
ਤੁਸੀਂ ਕੁਐਸਚਨ ਕੀਤਾ, ਮੈਂ ਆਨਸਰ ਦੇ ਰਿਹਾ। ਰਹੀ ਗੱਲ ਬਿੱਟੂ ਜੀ ਦੀ, ਬਿੱਟੂ ਜੀ ਨੂੰ ਤਾਂ ਮੈਨੂੰ ਲੱਗਦਾ ਪੂਰੀ ਬੀਜੇਪੀ ਨੇ ਨਹੀਂ ਵੋਟ ਪਾਣੀ, ਬਾਕੀ ਤਾਂ ਛੱਡ ਹੀ ਦਿਓ। ਇਹ ਤਾਂ ਕਹਿਣ ਦੀਆਂ ਗੱਲਾਂ।
ਕੀ ਕੰਮ ਕੀਤੇ ਆ ਬਿੱਟੂ ਜੀ ਨੇ ਦਸ ਸਾਲਾਂ 'ਚ, ਕੀ ਕੀਤਾ ਹੈ? ਜਿਹੜੇ ਅੱਜ ਤੋਂ ਪੰਦਰਾਂ ਦਿਨ ਪਹਿਲਾਂ ਬੋਲਦੇ ਸੀ ਬਿੱਟੂ ਜੀ ਇੱਦਾਂ, ਬਿੱਟੂ ਜੀ ਉੱਦਾਂ, ਮਜਬੂਰਨ ਉਹਨਾਂ ਨੂੰ ਹੁਣ ਗੱਲ ਪਿਆ ਢੋਲ ਵਜਾਉਣਾ ਪੈ ਰਿਹਾ।
ਹਾਂਜੀ
ਮੈਂ ਤੁਹਾਨੂੰ ਕੀ ਕਿਹਾ, ਇਸ ਵਾਰੀ ਜਨਤਾ ਬਹੁਤ ਸਿਆਣੀ ਹੈ। ਮੈਂ ਤਾਂ ਪਿੱਛੇ ਜਿਹੇ ਵੀ ਇੱਕ ਫੇਸਬੁੱਕ 'ਤੇ ਪੋਸਟ ਪਾਈ ਸੀ ਵੀ ਐਤਕੀ ਪੰਜਾਬੀ ਇਮਾਨਦਾਰਾਂ ਦਾ ਸਾਥ ਦੇਣਗੇ ਜਾਂ ਦਲ ਬਦਲੂਆਂ ਜਾਂ ਗੱਦਾਰਾਂ ਦਾ।
ਹਾਂਜੀ।
ਔਰ ਪੰਜਾਬੀ ਬਹੁਤ ਸਿਆਣੇ ਹੋ ਗਏ ਆ, ਦੋ ਦੋ ਹਜ਼ਾਰ ਬਾਈ ਦੀ ਸੱਠ ਤੋਂ ਬਾਅਦ ਤਾਂ ਬਹੁਤ ਸਿਆਣੇ ਹੋ ਗਏ ਆ। ਬਦਲਾਵ ਬਦਲਾਵ ਦੇ ਨਾਮ 'ਚ ਜਿਹੜਾ ਉਹਨਾਂ ਨੇ, ਐਤਕੀ ਨਹੀਂ ਪੰਜਾਬੀ ਬਦਨਾਮ ਬਦਲਾਵ 'ਚ ਫਸਦੇ। ਐਤਕੀ ਤਾਂ ਇਕੱਲਾ ਇਕੱਲਾ ਪੰਜਾਬੀ ਪੱਬਾਂ ਭਾਰ ਹੈ ਆਪਣੀ ਖੇਤਰੀ ਪਾਰਟੀ, ਆਪਣੀ ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਲਈ। ਔਰ ਜਿਹਦਾ ਰਿਜ਼ਲਟ ਵੀ ਤੁਸੀਂ ਚਾਰ ਜੂਨ ਨੂੰ ਦੇਖੋਗੇ, ਜਦੋਂ ਵੱਧ ਤੋਂ ਵੱਧ ਪੰਜਾਬ 'ਚੋਂ ਅਕਾਲੀ ਸ਼੍ਰੋਮਣੀ ਅਕਾਲੀ ਦਲ ਦੇ ਮੈਂ ਐਮ ਪੀ ਬਣ ਕੇ ਪਾਰਲੀਮੈਂਟ 'ਚ ਜਾਣਗੇ ਪੰਜਾਬ ਤੋਂ।
ਤੇ ਜਿਵੇਂ ਕਿ ਹੁਣ ਤੁਸੀਂ ਕਿਹਾ ਕਿ ਬੀਜੇਪੀ ਵੱਲੋਂ ਵੋਟ ਨਹੀਂ ਪੈਣੀ ਰਵਨੀਤ ਸਿੰਘ ਬਿੱਟੂ ਜੀ ਨੂੰ, ਪਰ ਇੱਦਾਂ ਕਿਉਂ ਸਰ? ਕਿ ਪਰ ਕਾਂਗਰਸ 'ਚ ਰਹਿ ਕੇ ਉਹਨਾਂ ਨੇ, ਜਿੱਦਾਂ ਉਹਨਾਂ ਦੇ ਲੋਕਾਂ ਦੇ ਦੌਰਾਨ ਕਿਹਾ ਜਾਂਦਾ ਕਿ ਸ਼ੁਰੂ ਤੋਂ ਉਹਨਾਂ ਦਾ ਮੋਢੀ ਲਾ ਲਓ ਜਾਂ ਇੱਕ ਆਪਾਂ ਕਹਿ ਦਿੰਦੇ ਕਿ ਜਿਹੜੀ ਰੁੱਖ ਦੀ ਜੜ੍ਹ ਹੁੰਦੀ ਆ, ਉਹ ਸ਼ੁਰੂ ਤੋਂ ਕਾਂਗਰਸ ਤੋਂ ਰਹੀ ਆ, ਤੇ ਜੇ ਕਾਂਗਰਸ ਵੱਲੋਂ ਉਹਨਾਂ ਨੂੰ ਇੰਨਾ ਪਿਆਰ ਮਿਲਿਆ ਸੀ ਲੋਕਾਂ ਨੂੰ, ਤੇ ਹੁਣ ਬੀਜੇਪੀ 'ਚ ਕਿਉਂ ਨਹੀਂ ਮਿਲੂਗਾ?
ਜੜ ਕਿਹੜੀ ਹੈ? ਮੈਂ ਤੁਹਾਡੇ ਹੀ ਸਵਾਲ ਦਾ ਜਵਾਬ ਦੇ ਦਿੰਦਾ।
ਜੜ੍ਹ ਜਿਵੇਂ ਕਿ ਸਰ ਕਿਹਾ ਜਾਂਦਾ ਸੀ ਕਿ ਉਹਨਾਂ ਦੇ ਜਿਹੜੇ ਦਾਦਾ ਜੀ ਸੀਗੇ ਸੀ, ਹਾਂਜੀ, ਉਹ ਸ਼ੁਰੂ ਤੋਂ ਕਾਂਗਰਸ ਤੋਂ ਬਿਲੋਂਗ ਕਰਦੇ ਸੀ।
ਕਾਂਗਰਸ, ਹਾਂ, ਤੇ ਦਾਦਾ ਜੀ ਬੀਜੇਪੀ ਤੋਂ ਸੀਗੇ, ਤੇ ਫੇਰ ਫੇਰ ਮੈਡਮ ਫੇਰ ਜੜ ਕਾਂਗਰਸ ਹੈ ਨਾ, ਤੇ ਕਿੰਨੇ ਕੁ ਕਾਂਗਰਸੀ ਨਾਲ ਲੈ ਗਏ ਤੇ ਜੜ ਐਡੀ ਮਜ਼ਬੂਤ ਸੀ ਤੇ ਲਿਜਾਓ ਸਾਰੇ ਪੂਰਵ ਐਮ ਐਲ ਏ ਲਿਜਾਂਦੇ ਜਾਂ ਤਾਂ ਇੱਕ ਐਮ ਪੀ ਦੇ ਨੀਚੇ ਨੌ ਹਲਕੇ ਹੈ, ਨੌ ਕਨਸਟੀਟੂਐਂਸੀ ਹੁੰਦੀਆਂ, ਤੇ ਇੱਕ ਵੀ ਲੈ ਜਾਣ ਮੰਨ ਜੀ ਉਹਨਾਂ ਨੂੰ ਵੀ ਇਹਨਾਂ ਦੀ ਪਕੜ ਸੀ।
ਸਰ ਮੈਂ ਕਾਂਗਰਸ ਤੋਂ ਕਿਹਾ। ਹਾਂਜੀ, ਮੈਂ ਕਾਂਗਰਸ ਤੋਂ ਬਿਲੋਂਗ। ਹੂੰ। ਹਾਂਜੀ। ਹੂੰ। ਹਾਂਜੀ।
ਪਕੜ ਉਹਨੂੰ ਕਹਿੰਦੇ ਆ ਵੀ ਇੱਕ ਐਮ ਪੀ ਮੌਜੂਦਾ ਜਾਂ ਆਪਣਾ ਕੀ ਕਹਿੰਦੇ ਆ ਪੂਰਵ ਸਾਬਕਾ ਐਮ ਐਲ ਏ ਨਾਲ ਲੈ ਕੇ ਗਿਆ।
ਹੂੰ।
ਉਹ ਤਾਂ ਉਲਟਾ ਸ਼ੁਕਰ ਮਨਾਉਂਦੇ ਪਏ ਆ, ਕਿਸੇ ਨੇ ਲੱਡੂ ਖਾਧੇ ਅੰਦਰ ਤੇ ਕੋਈ ਕਾਜੂ ਬਰਫੀਆਂ ਖਾਂਦਾ ਪਿਆ ਵੀ ਤਾਂ ਸ਼ੁਕਰ ਕੀਤਾ ਇਹ ਗਏ ਤੇ ਸਾਡਾ ਰਸਤਾ ਕਲੀਅਰ ਹੋਇਆ। ਅੰਦਰੋਂ ਤਾਂ ਇਹ ਰਿਪੋਰਟ ਹੈ ਇਹ ਤਾਂ ਭੱਜ ਗਏ, ਕਾਂਗਰਸ ਖੁਦ ਹੀ ਇਹਨਾਂ ਦੀ ਟਿਕਟ ਕੱਟ ਰਹੀ ਸੀ, ਜੋ ਸਾਨੂੰ ਰਿਪੋਰਟਸ ਹੈ।
ਓਕੇ। ਤੇ ਸਰ ਜਿਵੇਂ ਕਿ ਕਿਹਾ ਜਾਂਦਾ ਹੁਣ ਬੀਜੇਪੀ 'ਚ ਕਿ ਉਹ ਈਡੀ ਦੇ ਡਰ ਤੋਂ ਗਏ ਨੇ ਬੀਜੇਪੀ 'ਚ?
ਨਹੀਂ, ਇਸ ਚੀਜ਼ ਬਾਰੇ ਨਹੀਂ ਅਸੀਂ ਕਹਿ ਸਕਦੇ ਕਿਹਦੇ ਡਰ ਤੋਂ ਗਏ ਨੇ ਤੇ ਕਿਹਦੇ ਖੌਫ ਤੋਂ ਗਏ ਨੇ। ਸਾਨੂੰ ਤਾਂ ਇੰਨਾ ਪਤਾ ਹੈ ਐਤਕੀ ਜਨਤਾ ਬਹੁਤ ਸਿਆਣੀ ਹੈ, ਖਾਸ ਕਰਕੇ ਪੰਜਾਬ ਦਾ ਨੌਜਵਾਨ ਜਿਹੜਾ ਫਸਟ ਟਾਈਮ ਵੋਟ ਕਰਨ ਜਾ ਰਿਹਾ, ਉਹਨੂੰ ਸਭ ਪਤਾ ਹੈ ਕਿਹਨੂੰ ਵੋਟ ਕਰਨੀ ਕਿਹਨੂੰ ਨਹੀਂ, ਜਿਹਦਾ ਰਿਜ਼ਲਟ ਤੁਸੀਂ ਆਉਣ ਵਾਲੀ ਚਾਰ ਜੂਨ ਨੂੰ ਦੇਖੋਗੇ।
ਤੇ ਚਲੋ ਜੀ, ਜਿਵੇਂ ਕਿ ਸਰ ਨੇ ਕਿਹਾ ਕਿ ਹੁਣ ਚਾਰ ਜੂਨ ਨੂੰ ਦੇਖਦੇ ਹਾਂ ਕੀ ਰਿਜ਼ਲਟ ਆਉਂਦੇ ਆ ਤੇ ਪਾਰਟੀ ਵੱਲੋਂ ਕੌਣ ਖੜਾ ਹੁੰਦਾ ਹੈ। ਇੱਦਾਂ ਦੀਆਂ ਹੋਰ ਅਪਡੇਟਸ ਦੇਖਣ ਲਈ ਜੁੜੇ ਰਹੋ ਸਾਡੇ channel on duty Punjab live ਦੇ ਨਾਲ ਤੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਮੈਂ ਸਾਕਸ਼ੀ ਤੇ ਮੇਰੇ ਨਾਲ ਨੇ ਕੈਮਰਾਮੈਨ ਬੱਲੂ।